ਜਦੋਂ ਇੰਨੇ ਹੜ੍ਹਾਂ ਦੇ ਵਿੱਚ ਵੀ ਪਾਣੀ ਦੀ ਹਿੱਕ ਚੀਰ ਕੇ ਨੌਜਵਾਨ ਸੇਵਾ ਲੈ ਕੇ ਜਾਂਦੇ ਨੇ ਨਾ, ਉਹਨੂੰ ਕਹਿੰਦੇ ਆ ਚੜ੍ਹਦੀ ਕਲਾ। ਜਦੋਂ ਪਾਣੀ 'ਚ ਰੁੜਦੇ ਬਜ਼ੁਰਗਾਂ ਨੂੰ ਬਚਾਇਆ ਜਾਂਦਾ ਤੇ ਬਾਹਰ ਕੱਢ ਕੇ ਪੁੱਛਿਆ ਜਾਂਦਾ ਨਾ ਕਿ ਠੀਕ ਹੋ, ਉਹ ਅੱਗੋਂ ਕਹਿੰਦੇ ਨੇ, ਪੁੱਤਰ ਜੀ ਚੜ੍ਹਦੀ ਕਲਾ। ਜਦੋਂ ਹੜ੍ਹਾਂ ਦੇ ਪਾਣੀਆਂ 'ਚ ਤੁਰਿਆ ਜਾਂਦਾ ਬਾਬਾ ਇੱਕ ਬੁੱਕ ਥੱਲੋਂ ਦੀ ਭਰ ਕੇ ਪੀਂਦਾ ਨਾ, ਉਹਨੂੰ ਕਹਿੰਦੇ ਆ ਚੜ੍ਹਦੀ ਕਲਾ। ਆਪਣੇ ਭਾਂਡੇ, ਕੱਪੜੇ, ਲੀੜਿਆਂ ਦਾ ਕੁਝ ਪਤਾ ਨਹੀਂ, ਪਰ ਫਿਰ ਵੀ ਜਦੋਂ ਕੋਈ ਪੱਤਰਕਾਰ ਵੀਰ ਕਵਰ ਕਰਨ ਜਾਂਦਾ ਨਾ, ਤੇ ਜਦੋਂ ਕੋਈ ਮਾਂ ਭੈਣ ਕਹਿੰਦੀ ਆ, ਪੁੱਤਰ ਜੀ ਚਾਹ ਬਣਾਈਏ, ਉਹਨੂੰ ਕਹਿੰਦੇ ਆ ਚੜ੍ਹਦੀ ਕਲਾ। ਲੱਖਾਂ ਲੱਖਾਂ ਦੇ ਘਰ ਟੁੱਟ ਗਏ, ਰੁੜ ਗਏ, ਪਰ ਫਿਰ ਵੀ ਜਦੋਂ ਸੇਵਾਦਾਰ ਸੇਵਾ ਲੈ ਕੇ ਜਾਂਦੇ ਨੇ ਨਾ, ਤੇ ਬਾਬਾ ਜੀ ਕਹਿੰਦੇ ਨੇ, ਆਜੋ ਤੁਹਾਨੂੰ ਪਹਿਲਾਂ ਸਰੋਪਾ ਪਾਈਏ, ਉਹਨੂੰ ਕਹਿੰਦੇ ਆ ਚੜ੍ਹਦੀ ਕਲਾ। ਐਡਾ ਵੱਡਾ ਘਰਾਂ ਦਾ, ਫਸਲਾਂ ਦਾ ਨੁਕਸਾਨ ਹੋਣ ਤੋਂ ਬਾਅਦ ਵੀ ਜਦੋਂ ਕੋਲੋਂ ਪੈਸੇ ਦਿੱਤੇ ਜਾਂਦੇ ਨਾ ਕਿ ਆਹ ਦੋ ਹਜ਼ਾਰ ਸਾਡਾ ਵੀ ਸੇਵਾ 'ਚ ਪਾ ਲਿਓ, ਉਹਨੂੰ ਕਹਿੰਦੇ ਆ ਚੜ੍ਹਦੀ ਕਲਾ। ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜਦੋਂ ਬੇਜ਼ੁਬਾਨਾਂ ਦੀ ਜਾਨ ਬਚਾਈ ਜਾਂਦੀ ਹੈ ਨਾ, ਉਹਨੂੰ ਕਹਿੰਦੇ ਆ ਚੜ੍ਹਦੀ ਕਲਾ। ਜਦੋਂ ਦੇਸ਼ ਦੀ, ਸੂਬੇ ਦੀ ਕੋਈ ਵੀ ਸਰਕਾਰ ਸਾਥ ਨਹੀਂ ਦਿੰਦੀ ਤੇ ਉਹ ਕਹਿੰਦੇ ਨੇ ਸਾਨੂੰ ਲੋੜ ਨਹੀਂ ਸਰਕਾਰਾਂ ਦੀ, ਸਾਡੀ ਸਰਕਾਰ ਕਲਗੀਆਂ ਵਾਲਾ, ਇਹਨੂੰ ਕਹਿੰਦੇ ਆ ਚੜ੍ਹਦੀ ਕਲਾ।
ਕਦੇ ਹਾਰ ਨਹੀਂ ਮੰਨਦੇ ਗੁਰੂ ਦੇ ਸਿੰਘ ਜੀ, ਅਕਾਲ ਨਾਲ ਸਿੱਧਿਆਂ ਨਾ ਵਾਲ।